ਹੋ ਬੜਿਆਂ ਚਿਰਾਂ ਤੋਂ ਲੱਗਿਆ ਸੀ ਧਰਨਾ, ਹੱਕਾਂ ਦੇ ਲਈ ਪੈ ਜੇ ਕਹਿੰਦਾ ਭਾਵੇਂ ਮਰਨਾ। ਹੋ ਬੜਿਆਂ ਚਿਰਾਂ ਤੋਂ ਲੱਗਿਆ ਸੀ ਧਰਨਾ, ਹੱਕਾਂ ਦੇ ਲਈ ਪੈ ਜੇ ਕਹਿੰਦਾ ਭਾਵੇਂ ਮਰਨਾ। ਹੋ ਦਿੰਦੀ ਨਹੀਂ ਉਹ ਹੱਕ ਦਿੱਲੀ ਰਹੇ ਟਾਲਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ। ਹੋ ਬੈਠਾ ਜਿਹੜਾ ਜਾ ਕੇ ਬਾਰਡਰ ਖਨੌਰੀ ਤੇ, ਕਰਿਓ ਤੁਰੰਤ ਗੌਰ ਗੱਲ ਫੌਰੀ ਤੇ। ਹੋ ਬੈਠਾ ਜਿਹੜਾ ਜਾ ਕੇ ਬਾਰਡਰ ਖਨੌਰੀ ਤੇ, ਕਰਿਓ ਤੁਰੰਤ ਗੌਰ ਗੱਲ ਫੌਰੀ ਤੇ। ਹੋ ਦੱਬ ਲੂੰ ਮੈਂ ਐਹੀ ਫਿਰੇ ਬੈਮ ਪਾਲਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ। ਹੋ ਲਾਉਣੀ ਪੈ ਜੇ ਬਾਜੀ ਭਾਵੇਂ ਜਿੰਦ ਜਾਨ ਦੀ, ਹੁੰਦੀ ਦੁਰਦਸ਼ਾ ਰੁਕਣੀ ਕਿਸਾਨ ਦੀ। ਹੋ ਲਾਉਣੀ ਪੈ ਜੇ ਬਾਜੀ ਭਾਵੇਂ ਜਿੰਦ ਜਾਨ ਦੀ, ਹੁੰਦੀ ਦੁਰਦਸ਼ਾ ਰੁਕਣੀ ਕਿਸਾਨ ਦੀ। ਖੌਰੇ ਚਿੱਠੀ ਆ ਜੇ ਕਦੋਂ ਉੱਤੋਂ ਕਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ। ਹੋ ਮੋੜ ਦੇ ਉਹ ਮੁਖ ਨਵੀਆਂ ਹੀ ਕਾਢਾਂ ਦਾ, ਤੋੜੀਏ ਗਰੂਰ ਵੱਡੇ ਆਤਨਾਡਾਂ ਦਾ। ਹੋ ਮੋੜ ਦੇ ਉਹ ਮੁਖ ਨਵੀਆਂ ਹੀ ਕਾਢਾਂ ਦਾ, ਤੋੜੀਏ ਗਰੂਰ ਵੱਡੇ ਆਤਨਾਡਾਂ ਦਾ। ਹੋ ਸਮਝੋ ਰਮਜ ਵੈਰੀ ਆਂਦੀ ਚਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ, ਹੋ ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ। ਹੋਏ ਆਪਸੀ ਹੈ ਫੁੱਟ ਸਦਾ ਸਾਨੂੰ ਮਾਰਦੀ, ਸੋਲਾਂ ਆਨੇ ਗੱਲ ਸੱਚੀ ਅਵਤਾਰ ਦੀ। ਹੋ ਭੈਣੀ ਬਾਗੇ ਵਾਲਿਆ ਦੁਹਾਈ ਹਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ, ਕਰੀਏ ਸਪੋਰਟ ਜਾ ਕੇ ਡੱਲੇਵਾਲ ਦੀ।